ਹਾਂਜੀ, ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Randhir Singh Nabhe ਵਾਲਾ, ਮੈਂ ਤੁਹਾਡਾ Randhir Singh Nabhe ਵਾਲਾ। ਤੁਸੀਂ ਮੇਰਾ ਪੇਜ ਦੇਖ ਰਹੇ ਹੋ YouTube channel Randhir Singh Nabha city web channel ਤੇ। ਬਹੁਤ ਜਲਦ ਤੁਹਾਨੂੰ ਦਿਖਾ ਰਹੇ ਹਾਂ, ਨਾਭਾ ਸ਼ਹਿਰ ਦੇ ਵਿੱਚ ਇਸ ਟਾਈਮ ਪਟਾਕੇ ਚਲਾਏ ਜਾ ਰਹੇ ਨੇ, ਲੱਡੂ ਵੰਡੇ ਜਾ ਰਹੇ ਨੇ। ਉਹਦਾ ਕਾਰਨ ਕੀ ਹੈ, ਤੁਹਾਨੂੰ ਉਹ ਵੀ ਦਿਖਾਵਾਂਗੇ। ਪਟਾਕੇ ਚੱਲਦੇ, ਲੱਡੂ ਵੰਡੇ, ਉਹਦਾ ਕਾਰਨ ਕੀ ਹੈ? ਕਿਉਂਕਿ ਹਰਿਆਣੇ ਦੇ ਵਿੱਚ ਬੀਜੇਪੀ ਜਿੱਤ ਚੁੱਕੀ ਹੈ, ਨੱਬੇ ਸੀਟਾਂ ਦੇ ਵਿੱਚੋਂ ਉਣੰਜਾ ਸੀਟਾਂ ਬੀਜੇਪੀ ਲੈ ਚੁੱਕੀ। ਤਾਂ ਮੈਨੂੰ ਲੱਗਦਾ ਵੀ ਉੱਥੇ ਬਹੁਮਤ ਬੀਜੇਪੀ ਕੋਲ ਹੈ, ਸਰਕਾਰ ਬਣ ਚੁੱਕੀ, ਤਕਰੀਬਨ ਸਰਕਾਰ ਬਣਨ ਦੇ ਕਰਾਰ ਹੈ, ਬਣ ਚੁੱਕੀ, ਕਿਉਂਕਿ ਉਹਨਾਂ ਨੂੰ ਕਿਸੇ ਕਾਂਗਰਸ ਦੀਆਂ ਸੀਟਾਂ ਵੀ ਕੁਛ ਆਈਆਂ ਨੇ। ਬਾਕੀ ਤੁਹਾਨੂੰ ਪਤਾ ਹੈ ਅੱਡ ਅੱਡ ਪਾਰਟੀਆਂ ਖੜੀਆਂ ਸੀ, ਕਿਸੇ ਦਾ ਕਹਿੰਦੇ ਖਾਤਾ ਵੀ ਨਹੀਂ ਖੁੱਲਿਆ, ਪਰ ਬੀਜੇਪੀ ਦੀ ਸਰਕਾਰ ਬਣਨ ਜਾ ਰਹੀ ਹੈ ਹਰਿਆਣੇ 'ਚ। ਆਪਾਂ ਬ- ਗੱਲਬਾਤ ਕਰਾਵਾਂਗੇ ਵੀ ਉਣੰਜਾ ਨੱਬੇ ਚੋਂ ਉਣੰਜਾ ਸੀਟਾਂ ਨੇ, ਤਾਂ ਕਿੰਨਾ ਖੁਸ਼ੀ ਦਾ ਮਾਹੌਲ ਹੈ। ਤੇ ਨਾਭਾ ਦੇ ਵਿੱਚ ਦੇਖ ਸਕਦੇ ਹੋ ਥੋੜੀ ਥੱਲੇ ਬੀਜੇਪੀ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਪਟਾਕੇ ਚਲਾਏ ਜਾ ਰਹੇ ਨੇ। ਹਰਿਆਣੇ ਦੇ ਵਿੱਚ ਹਰਿਆਣੇ ਦੇ ਵਿੱਚ ਬੀਜੇਪੀ ਬਣ ਚੁੱਕੀ ਹੈ ਤੇ ਆਉਣ ਵਾਲੇ ਦਿਨਾਂ ਪੰਜਾਬ ਨੂੰ ਵੀ ਨਾਲ ਲੱਗਦਾ ਬਾਰਡਰ ਲੱਗਦਾ ਬਾਰਡਰ ਹੈ। ਜੇ ਪੰਜਾਬ ਨਾਲ ਲੱਗਦਾ ਬਾਰਡਰ ਹੈ ਤਾਂ ਲੱਗਦਾ ਕਿਤੇ ਕਿਤੇ ਇਸ ਚੀਜ਼ ਦਾ ਇਫੈਕਟ ਪਏਗਾ। ਅਸ਼ਵਨੀ ਚੋਪੜਾ ਜੀ ਨੇ ਸਟਾਰਟ ਹੈ। ਅਸ਼ਵਨੀ ਚੋਪੜਾ ਜੀ ਸਾਡੇ ਨਾਭੇ ਤੋਂ। ਪ੍ਰਧਾਨ ਜੀ, ਕੀ ਹਾਲ ਹੈ?
ਠੀਕ ਹੈ ਜੀ, ਬਹੁਤ ਵਧੀਆ।
ਮੈਂ ਸੁਣਿਆ ਤੁਸੀਂ ਐਡੇ ਐਡੇ ਬੰਬ ਚੱਕੀ ਫਿਰਦੇ ਹੋ, ਕਿੱਥੇ ਨੇ ਬੰਬ?
ਬੰਬ ਹੈਗੇ ਨੇ ਜੀ, ਪਟਾਕੇ ਚਲਾਵਾਂਗੇ ਪੂਰੇ ਬਾਜ਼ਾਰ ਦੇ ਵਿੱਚ।
ਅੱਛਾ, ਕਿਹੜੀ ਖੁਸ਼ੀ ਹੈ ਤੁਹਾਨੂੰ?
ਅੱਜ ਖੁਸ਼ੀ ਆ ਬਹੁਤ ਜ਼ਿਆਦਾ, ਲਗਾਤਾਰ ਤੀਸਰੀ ਵਾਰੀ ਹਰਿਆਣੇ ਦੇ ਵਿੱਚ ਸਰਕਾਰ ਬਣਨ ਜਾ ਰਹੀ ਆ।
ਠੀਕ ਹੈ।
ਹਰਿਆਣੇ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਨੇ।
ਠੀਕ ਹੈ।
ਇੰਨੀ ਸਮਝਦਾਰੀ ਨਾਲ ਉਹਨਾਂ ਨੇ ਇਸ ਵਾਰ ਸਰਕਾਰ ਬਣਾਈ ਆ, ਕਦੇ ਵੀ ਕੇਂਦਰ ਤੋਂ ਉਲਟ ਨਹੀਂ ਗਏ। ਜਿੰਨੀ ਵਾਰ ਸਰਕਾਰ ਬਣੀ ਹੈ ਹਰਿਆਣੇ ਦੇ ਵਿੱਚ, ਜਿਹੜੀ ਕੇਂਦਰ ਸਰਕਾਰ ਹੁੰਦੀ ਆ, ਉਹ ਤੋਂ ਉਲਟ ਕਦੇ ਨਹੀਂ ਜਾਂਦੇ ਉਹ।
ਠੀਕ ਹੈ ਜੀ। ਠੀਕ ਹੈ।
ਉਹਦੇ ਵੀ ਨਾਲ ਉਹਨਾਂ ਨੂੰ ਪਤਾ ਹੈ ਵੀ ਜੋ ਕੇਂਦਰ ਸਰਕਾਰ ਤਰੱਕੀ ਕਰ ਸਕਦੀ ਹੈ, ਉਹ ਡਬਲ ਇੰਜਨ ਸਰਕਾਰ ਤਰੱਕੀ ਕਰ ਸਕਦੀ ਆ, ਉਹ ਜਿਹੜੀ ਸਟੇਟ ਦੇ ਉਲਟ ਸਰਕਾਰ ਉਹਨਾਂ ਤਰੱਕੀ ਨਹੀਂ ਕਰ ਸਕਦੀ।
ਠੀਕ ਹੈ। ਠੀਕ ਹੈ।
ਦੇਖੋ, ਦਸ ਸਾਲਾਂ ਦੇ ਵਿੱਚ ਡਿਵੈਲਪਮੈਂਟ ਖੱਟਰ ਸਾਹਿਬ ਨੇ ਬਹੁਤ ਵਧੀਆ ਕੀਤੀ, ਜਿਹਦਾ ਨਤੀਜਾ ਸੈਣੀ ਸਾਹਿਬ ਨੇ ਅੱਗੇ ਉਹਨੂੰ ਪ੍ਰਮੋਟ ਕੀਤਾ। ਪਹਿਲਾਂ ਸਾਡੀਆਂ ਸੰਤਾਲੀ ਸੀ, ਫਿਰ ਚਾਲੀ ਹੋਈਆਂ ਸੀਟਾਂ, ਫਿਰ ਅਸੀਂ ਅੱਜ ਪੰਜਾਹ ਸੀਟਾਂ ਦੇ ਨਾਲ ਹਰਿਆਣਾ ਸਰਕਾਰ ਬਣਾਉਣ ਜਾ ਰਹੇ ਹਾਂ। ਲਗਾਤਾਰ ਡਿਵੈਲਪਮੈਂਟ ਹੋ ਰਹੀ ਹੈ।
ਟੋਟਲ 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 ਨੱਬੇ ਨੱਬੇ ਸੀਟਾਂ ਸੀ, ਉਣੰਜਾ ਆ ਗਈਆਂ, ਤਾਂ ਬਹੁਮਤ ਮੈਨੂੰ ਲੱਗਦਾ ਕਿਸੇ ਤੋਂ ਹੋਰ ਕੋਈ ਬ- ਬੰਦਾ ਤਾਂ ਲੈਣ ਦੀ ਲੋੜ ਹੀ ਨਹੀਂ ਪੈਣੀ।
ਨੱਬੇ। ਨਹੀਂ ਨਹੀਂ, ਉਹ ਲੋੜ ਨਹੀਂ ਪੈਣੀ ਜੀ।
ਠੀਕ ਹੈ।
ਸਾਨੂੰ ਲੋਕਾਂ ਦੀ ਲੋੜ ਨਹੀਂ ਪੈਣੀ।
ਬੰਦਾ ਲੈਣ ਦੀ ਲੋੜ। ਕੀ ਲੱਗਦਾ ਵੀ ਇਸ ਹਰਿਆਣੇ ਹਰਿਆਣਾ ਆਪਣੇ ਬਾਰਡਰ ਨਾਲ ਲੱਗਦਾ, ਬਿਲਕੁਲ ਨਾਲ ਆ, ਆਪਣਾ ਭਾਈਚਾਰਾ ਸਾਂਝਾ, ਆਉਣੇ ਜਾਣੇ ਰਹਿੰਦੇ, ਹਰਿਆਣਾ ਬਿਲਕੁਲ ਨਾਲ ਹੈ। ਆਪਾਂ ਨੂੰ ਪੰਜਾਬ ਨੂੰ ਆਉਣ ਵਾਲੇ ਦਿਨਾਂ 'ਚ ਐਮਐਲਏ ਇਲੈਕਸ਼ਨ ਆਉਣੀ ਹੈ ਦੋ ਦੋ ਸਾਲ ਬਾਅਦ, ਢਾਈ ਸਾਲ ਬਾਅਦ, ਤੇ ਕੋਈ ਪੰਜਾਬ ਤੇ ਅਸਰ ਪਊਗਾ ਇਸ ਚੀਜ਼ ਦਾ?
ਦੇਖੋ, ਪੂਰੇ ਦੇਸ਼ 'ਚ ਇਸ ਚੀਜ਼ ਦਾ ਅਸਰ ਪਊਗਾ ਜੀ। ਹੁਣ ਦਿੱਲੀ ਦੀ ਇਲੈਕਸ਼ਨ ਆ, ਦਿੱਲੀ ਦੇ ਵਿੱਚ ਸਾਡੀ ਪੂਰੀ ਤਿਆਰੀ ਆ ਔਰ ਦਿੱਲੀ ਦੇ ਵਿੱਚ ਹਥਿਆਰ ਸੁੱਟੇ ਹੋਏ ਨੇ ਕੇਜਰੀਵਾਲ ਨੇ।
ਠੀਕ ਹੈ ਜੀ,
ਦਿੱਲੀ ਜਿੱਤਾਂਗੇ।
ਠੀਕ ਹੈ।
ਜਦੋਂ ਦਿੱਲੀ ਜਿੱਤ ਲਾਂਗੇ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਇਹ ਦੱਸ ਦਿੰਦੇ ਆ ਵੀ ਪੰਜ ਸਟੇਟਾਂ ਦੀ ਇਲੈਕਸ਼ਨ ਹੋਣੀ ਆ ਔਰ ਪੰਜਾਬ ਉਹਨਾਂ ਚੋਂ ਇੱਕ ਹੋਊਗਾ, ਔਰ ਅਸੀਂ ਪੂਰੀ ਬਹੁਮਤ ਨਾਲ, ਪੂਰੇ ਜੋਸ਼ੋ ਖਰੋਸ਼ ਨਾਲ ਬੀਜੇਪੀ ਦੀ ਪੰਜਾਬ ਸਰਕਾਰ ਲਿਆਉਣ ਦੀ ਪੂਰਾ ਆਪਣਾ ਜੀ ਜਾਨ ਲਾਵਾਂਗੇ, ਔਰ ਉਹਦੇ ਨਾਲ ਸਾਨੂੰ ਜਿਹੜਾ ਹੈਗਾ ਪੰਜਾਬ ਖੁਸ਼ਹਾਲ ਹੋਊਗਾ। ਜਿਵੇਂ ਹੋਰ ਸਟੇਟਾਂ ਖੁਸ਼ਹਾਲ ਹੋ ਰਹੀਆਂ ਨੇ, ਤਾਂ ਹੀ ਖੁਸ਼ਹਾਲ ਹੋਊਗਾ ਜੇ ਇੱਥੇ ਡਬਲ ਇੰਜਨ ਸਰਕਾਰ ਹੋਊ।
ਤੇ ਜ- ਜੰਮੂ ਜੰਮ- ਅਹ ਜੰਮੂ 'ਚ ਵੀ ਕਹਿੰਦੇ ਬੀਜੇਪੀ ਕਾਫੀ ਅਹ, ਸੀਟਾਂ ਲੈ ਗਈ, ਪਰ ਥੋੜਾ ਜਿਹਾ ਪਿੱਛੇ ਰਹਿ ਗਈ, ਕੀ ਕਹਿਣਾ ਚਾਹੁੰਦੇ?
ਦੇਖੋ, ਜੰਮੂ ਦੇ ਵਿੱਚ ਜਿਹੜਾ ਉੱਥੇ ਡਿਵੈਲਪਮੈਂਟ ਪਿਛਲੇ ਪੰਜ ਛੇ ਸਾਲ ਦੇ ਵਿੱਚ ਕੀਤੀ ਆ, ਜਦੋਂ ਬੀਜੇਪੀ ਉੱਥੇ ਇੱਕ ਵੀ ਸੀਟ ਨਹੀਂ ਸੀ ਹੁੰਦੀ ਬੀਜੇਪੀ ਕੋਲੇ, ਅੱਜ ਉੱਥੇ ਬੀਜੇਪੀ ਉਨੱਤੀ ਸੀਟਾਂ ਲੈ ਗਈ,
ਪਿੱਛੇ ਪਹਿਲਾਂ ਪੰਜ ਸਾਲ ਪਹਿਲਾਂ ਕਹਿੰਦੇ ਪੱਚੀ ਚੌਵੀ ਸੀਟਾਂ ਜੀ, ਐਤਕੀ ਵਧੀਆ ਨੇ।
ਸੀਟਾਂ ਵੱਧ ਗਈਆਂ।
ਠੀਕ ਹੈ।
ਠੀਕ ਹੈ, ਅਗਰ ਸ਼੍ਰੀਨਗਰ ਔਰ ਆਪਣਾ ਕਸ਼ਮੀਰ ਦੇ ਵਿੱਚੋਂ ਸੀਟਾਂ ਥੋੜ੍ਹੀਆਂ ਜਿਹੀਆਂ ਆ ਜਾਂਦੀਆਂ ਤਾਂ ਉੱਥੇ ਵੀ ਡੈਫੀਨੇਟਲੀ ਸਰਕਾਰ ਬਣ ਜਾਂਦੀ, ਪਰ ਹਾਲੇ ਵੀ ਕੋਈ ਸੰਭਾਵਨਾ ਜੋ ਹੈ ਦੇਖੀ ਜਾਊਗੀ।
ਸਾਡੇ ਨਾਲ ਜਤਿਨ ਗੁਪਤਾ ਜੀ ਹੈ। ਗੁਪਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਮੁਬਾਰਕਾਂ ਜੀ ਪੂਰੇ ਨਾਭਾ ਨਿਵਾਸੀਆਂ ਨੂੰ, ਪੂਰੇ ਦੇਸ਼ ਨਿਵਾਸੀਆਂ ਨੂੰ। ਹਰਿਆਣਾ ਵਿੱਚ ਸਰਕਾਰ ਤੀਸਰੀ ਵਾਰ ਰਿਪੀਟ ਹੋਈ ਹੈ।
ਠੀਕ ਹੈ।
ਬੜਾ ਮਨ ਖੁਸ਼ ਹੈ ਇਸ ਦੇ ਵਿੱਚ। ਸਾਰੇ ਅਸੀਂ ਹਰਸ਼ ਉল্ਲਾਸ ਨਾਲ ਨਾਭਾ ਮੰਡਲ ਪੂਰਾ ਹੁਣ ਲੱ- ਲੱਡੂ ਵੀ ਵੰਡ ਰਹੇ, ਮਿਠਾਈ ਵੰਡ ਰਹੇ ਹਾਂ ਤੇ ਪਟਾਕੇ ਵੀ ਚਲਾਵਾਂਗੇ।
ਇੱਕ ਹੋਰ ਸੁਣਿਆ ਜੀ, ਕਹਿੰਦੇ ਅਰਵਿੰਦ ਕੇਜਰੀਵਾਲ ਕਹਿੰਦੇ ਸਾਤੋਂ ਵੀ ਜੱਜ ਸਾਡੇ ਤੋਂ ਬਿਨਾਂ ਸਰਕਾਰ ਹੀ ਨਹੀਂ ਬਣ ਸਕਦੀ ਹਰਿਆਣੇ 'ਚ, ਉਹ ਕਿਵੇਂ ਹੋਇਆ?
ਉਹ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਨੂੰ ਤਾਂ ਨੋਟਾਂ ਤੋਂ ਵੀ ਘੱਟ ਵੋਟਾਂ ਪਈਆਂ ਨੇ।
ਅੱਛਾ।
ਨੋਟਾਂ ਦੀਆਂ ਵੋਟ- ਵੋਟਾਂ ਬਲਕਿ ਵੱਧ ਨੇ, ਆਮ ਆਦਮੀ ਪਾਰਟੀ ਦੀਆਂ ਵੋਟਾਂ ਉਸ ਤੋਂ ਵੀ ਘੱਟ ਨੇ।
ਹੂੰ
ਉਸ ਦਾ ਉਹ ਖੁਦ ਹੀ ਉਹਨਾਂ ਕੋਲ ਕੋਈ ਜਵਾਬ ਨਹੀਂ ਇਸ ਚੀਜ਼ ਦਾ।
ਹੂੰ ਸਾਡੇ ਸਾਡੇ ਨਾਲ ਇੱਧਰ ਗੁਪਤਾ ਜੀ ਨੇ। ਗੁਪਤਾ ਜੀ, ਆ- ਆਓ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਇਹ ਚਾਹੁੰਦੇ ਆ ਜੀ, ਅੱਜ ਸਾਡੀ ਸਰਕਾਰ ਬਣੀ ਹੈ ਹਰਿਆਣੇ ਦੇ ਵਿੱਚ, ਬਹੁਤ ਖੁਸ਼ੀ ਦਾ ਮਾਹੌਲ ਹੈ।
ਹੂੰ
ਸਾਡੇ ਸ਼ਹਿਰ 'ਚ ਜਗ੍ਹਾ ਜਗ੍ਹਾ ਲੱਡੂ ਵੰਡੇ ਜਾ ਰਹੇ, ਪਟਾਕੇ ਚਲਾਏ ਜਾ ਰਹੇ ਨੇ, ਕਾਰਜਕਰਤਾ ਖੁਸ਼ੀ ਮਨਾ ਰਹੇ ਨੇ ਜੀ।
ਠੀਕ ਹੈ। ਹੂੰ ਹੂੰ
ਸਾਨੂੰ ਵੀ ਇਸ ਗੱਲ ਦੀ ਬਹੁਤ ਬਹੁਤ ਖੁਸ਼ੀ ਹੈ ਜੀ।
ਹੂੰ
ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ।
ਤੇ ਕੀ ਕਹਿੰਦੇ ਹੋ ਆਉਣ ਵਾਲੇ ਦਿਨਾਂ 'ਚ ਪੰਜਾਬ?
ਪੂਰੀ ਉਮੀਦ ਹੈ ਜੀ। ਅੱਜ ਹਰਿਆਣੇ ਦੀ ਹਵਾ ਨੂੰ ਦੇਖਦੇ ਹੋਏ ਸਾਨੂੰ ਐ ਲੱਗਦਾ ਵੀ
ਕਿਉਂਕਿ ਹਰਿਆਣਾ ਹਰਿਆਣਾ ਪੰਜਾਬ ਨਾਲ ਬਾਰਡਰ ਹੈ, ਬਾਰਡਰ ਹੈ, ਬਹੁਤ ਨਜ਼ਦੀਕ ਪੈਂਦਾ ਹੈ।
ਬਾਰਡਰ ਹੈ ਜੀ, ਬਹੁਤ ਬਹੁਤ ਇੰਪੈਕਟ ਪੈਣਾ ਇਸ ਚੀਜ਼ ਦਾ।
ਠੀਕ ਹੈ।
ਲੋਕਾਂ ਦੀ ਸੋਚ ਆਪਣੇ ਆਪ ਬਦਲੂਗੀ ਜਦ ਹਰਿਆਣੇ ਦੇ ਰਿਜ਼ਲਟ ਦੇਖਣਗੇ। ਸਾਨੂੰ।
ਸਾਡੇ ਨਾਲ ਸਾਡੇ ਨਾਲ ਜਤਿੰਦਰ ਹੰਸ ਜੀ। ਹੰਸ ਜੀ, ਆਓ ਮਾੜਾ ਜਿਹਾ ਨਜ਼ਦੀਕ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰੇ ਨਾਭਾ ਨਿਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਬੀਜੇਪੀ ਪਾਰਟੀ ਵੱਲੋਂ। ਹਰਿਆਣਾ ਦੇ ਵਿੱਚ ਸਰਕਾਰ ਸਾਡੀ ਬਣੀ ਹੈ, ਬੜੀ ਖੁਸ਼ੀ ਦੀ ਗੱਲ ਆ, ਮਾਣ ਦੀ ਗੱਲ ਆ।
ਹੂੰ ਲੱਡੂਆਂ ਦਾ ਡੱਬਾ ਖੁੱਲ ਗਿਆ, ਜਲੇਬੀਆਂ ਵੀ ਵੰਡਣਗੇ।
ਜਲੇਬੀਆਂ ਦਾ ਬੀਜ ਵੀ ਦਿੱਤਾ ਸੀ।
ਹਾਂਜੀ, ਸਾਡੇ ਨਾਲ ਰੀਨਾ ਬੰਸਲ ਜੀ ਨੇ। ਮੈਡਮ ਨਮਸਕਾਰ। ਮੈਡਮ ਮੈਡਮ ਕੀ ਕਹਿਣਾ ਚਾਹੁੰਦੇ ਹੋ? ਕੈਮ
ਵਧਾਈਆਂ ਦੇਣਾ ਚਾਹੁੰਦੇ ਹਾਂ ਆਪਾਂ ਹਰਿਆਣਾ।
ਕਰਦੇ ਸਾਰੇ ਨਹੀਂ, ਚਲੋ ਉਹਨੇ ਆਪਣਾ ਫੋਨ ਕੱਢ, ਮੈਨੂੰ ਬਣਾਉਂਦੇ ਆਪਣਾ। ਬਣਾ ਲਾ, ਬਣਾ ਲਾ, ਤੂੰ ਬਣਾ ਲਾ।
ਬੜਾ ਹੀ ਇਤਿਹਾਸਕ ਦਿਨ ਹੈ। ਹਰਿਆਣੇ ਦੇ ਵਿੱਚ ਤੀਸਰੀ ਵਾਰ ਰਿਕਾਰਡ ਜਿੱਤ ਹੋਈ ਹੈ ਬੀਜੇਪੀ ਦੀ। ਨਾਇਬ ਸੈਣੀ ਜੀ ਨਾਇਬ ਸੈਣੀ ਜੀ ਜੋ ਕਿ ਬਹੁਤ ਲਾਇਕ ਮੁੱਖ ਮੰਤਰੀ ਸਾਬਤ ਹੋਏ ਨੇ, ਹਰ ਵਰਗ ਨੂੰ, ਸਟੂਡੈਂਟਾਂ ਨੂੰ, ਕਿਸਾਨਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਨੇ ਔਰ ਬਹੁਤ ਬੜੀ ਜਿੱਤ ਹੋਈ ਹੈ ਸ਼ਹਿਰ ਦੇ ਵਿੱਚ, ਬਹੁਤ ਖੁਸ਼ੀ ਦਾ ਮਾਹੌਲ ਆ।
ਕਿਸਾਨ ਬਰਾਣੀ ਸੀ।
ਕਿਸਾਨਾਂ ਨੇ ਵੋ- ਵੱਧ ਚੜ੍ਹ ਕੇ ਵੋਟਾਂ ਪਾਈਆਂ ਜੀ, ਨੌਜਵਾਨਾਂ ਨੇ ਵੱਧ ਚੜ੍ਹ ਕੇ ਵੋਟਾਂ ਪਾਈਆਂ। ਸ਼ਹਿਰ ਦੇ ਵਿੱਚ ਖੁਸ਼ੀ ਦਾ ਮਾਹੌਲ ਆ। ਸਾਰੇ ਇੰਡੀਆ ਵਿੱਚ ਜਲੇਬੀਆਂ ਵੰਡੀਆਂ ਜਾ ਰਹੀਆਂ ਨੇ, ਖੁਸ਼ੀਆਂ ਦੀਆਂ ਲੱਡੂ ਵੰਡੇ ਜਾ ਰਹੇ ਨੇ। ਪੰਜਾਬ 'ਚ, ਹਰਿਆਣੇ, ਸਾਡੇ ਨਾਭੇ ਦੇ ਵਿੱਚ ਬਹੁਤ ਹਰ ਵਰਗ ਖੁਸ਼ ਆ। ਬਹੁਤ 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 ਜ਼ਿਆਦਾ ਖੁਸ਼ੀ ਦਾ ਮਾਹੌਲ ਆ। ਪਟਿਆਲੇ ਦੇ ਵਿੱਚ ਮੋਤੀ ਮਹਿਲ ਦੇ ਵਿੱਚ ਬੀਬਾ ਜੈ ਇੰਦਰ ਕੌਰ ਜੀ, ਮਹਾਰਾਣੀ ਪ੍ਰਨੀਤ ਕੌਰ ਜੀ ਨੇ ਬਹੁਤ ਅ, ਖੁਸ਼ੀ ਮਨਾਈ ਆ ਔਰ ਲੱਡੂ ਵੰਡੇ ਗਏ ਨੇ। ਸਾਰੇ ਬਾਜ਼ਾਰਾਂ ਦੇ ਵਿੱਚ ਲੱਡੂ ਵੰਡੇ ਗਏ ਨੇ, ਸਾਰੇ ਪਟਿਆਲੇ ਦੇ ਵਿੱਚ ਸਾਰੇ।
ਇਹ ਹਰਿਆਣੇ ਦੇ ਮੋਦੀ ਸਾਹਿਬ ਦੇ ਕੋਈ ਕੰਮ ਦੇਖ ਕੇ ਵੋਟ ਪਈ ਹੈ ਜੀ ਇੰਨੀ?
ਹਾਂਜੀ, ਨਾਇਬ ਸ- ਸੈਣੀ ਜੀ ਨੇ ਬਹੁਤ ਅੱਛੇ ਕੰਮ ਕੀਤੇ ਨੇ, ਹਰ ਵਰਗ ਨੂੰ ਨਾਲ ਲੈ ਕੇ ਚੱਲੇ ਨੇ, ਮੋਦੀ ਜੀ ਦੇ ਹੱਥ ਮਜ਼ਬੂਤ ਕੀਤੇ ਨੇ ਸੈਣੀ ਸਾਹਿਬ ਨੇ।
ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਬਹੁਤ ਪਹਿਲਾਂ ਦਾ ਤੁਹਾਡੇ ਮਾਧਿਅਮ ਨਾਲ ਸਾਰੇ ਕਾਰਜਕਰਤਾ ਵੱਲੋਂ, ਜਨ ਜਨ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਵਿਨੋਦ ਕਾਲੜਾ ਜੀ, ਕੀ ਕਹਿਣਾ ਚਾਹੁੰਦੇ?
ਹਰਿਆਣੇ ਦੀ ਜਨਤਾ ਨੂੰ ਤਾਂ ਲੱਖ ਲੱਖ ਵਧਾਈਆਂ, ਜਿਨ੍ਹਾਂ ਨੇ ਇੱਕ ਜਿਹੜੇ ਇੱਕ ਚੋਰਾਂ ਦੀ ਜਮਾਤ ਜਿਹੜੀ ਦਸ ਸਾਲ ਪਹਿਲਾਂ ਹਰਿਆਣੇ ਤੋਂ ਭਜਾਈ ਸੀਗੀ, ਉਹ ਦੁਬਾਰਾ ਕਬਜ਼ਾ ਕਰਨ ਨੂੰ ਹਰਿਆਣੇ 'ਚ ਫਿਰਦੀ ਤੇ ਉਹਨਾਂ ਨੂੰ ਐ ਸੀਗਾ ਕਿ ਸਾਡਾ ਕਬਜ਼ਾ ਦੁਬਾਰਾ ਹੋ ਜੂ, ਲੇਕਿਨ ਇੱਕ ਹਰਿਆਣੇ ਦੀ ਜਨਤਾ ਨੇ ਜਤਾਤਾ ਕਿ ਨਰਿੰਦਰ ਮੋਦੀ ਨੂੰ ਕੋਈ ਵੀ ਢਿੱਲਾ ਹੋਣਾ ਦੇਖ ਨਹੀਂ ਸਕਦੇ।
ਠੀਕ ਹੈ ਜੀ। ਠੀਕ ਹੈ।
ਨਰਿੰਦਰ ਮੋਦੀ ਢਿੱਲੇ ਹੋ ਜਾਣ ਜਾਂ ਨਰਿੰਦਰ ਮੋਦੀ ਪਿੱਛੇ ਹੋ ਜਾਣੇ ਤਾਂ ਹਿੰਦੁਸਤਾਨ ਹੁਣ ਚਾਹੁੰਦਾ ਹੀ ਨਹੀਂ ਹੈ। ਇਹ ਹਰਿਆਣੇ ਦੀ ਜਨਤਾ ਨੇ ਦਿਖਾਤਾ। ਔਰ ਜਿੱਥੇ ਤੱਕ ਇਹਨਾਂ ਨੇ ਆਲੂ ਤੋਂ ਸੋਨਾ ਬਣਾਉਣ ਵਾਲੇ ਜਿਹੜੇ ਬੰਦੇ ਸੀਗੇ, ਇਹ ਜਲੇਬੀਆਂ ਵਾਲੇ, ਉਹਨਾਂ ਦੀਆਂ ਜਲੇਬੀਆਂ ਬਗੈਰ ਝਾਸਨੀ ਦੇ ਰਹਿ ਗਈਆਂ, ਜਲੇਬੀਆਂ ਖੁਸ਼ਕ ਰਹਿ ਗਈਆਂ। ਸੋ ਸਾਡੀ ਬਹੁਤ ਬੜੀ ਜਿੱਤ ਜਿਹੜੀ ਹਰਿਆਣੇ ਤੀਸਰੀ ਵਾਰੀ ਲਗਾਤਾਰ ਹੋਈ ਹੈ।
ਮੋਦੀ ਜੀ ਦੇ ਇਹੋ ਜਿਹੇ
ਜੀ ਦਾ ਐਸਾ ਕੋਈ ਕੰਮ ਹੀ ਨਹੀਂ ਜਿਹਦੇ ਨਾਲ ਹਿੰਦੁਸਤਾਨ ਨਾ ਜਿੱਤੇ, ਚਾਹੇ ਉਹ ਮਹਿਲਾ ਵਰਗ ਲਈ ਹੋਵੇ, ਚਾਹੇ ਉਹ ਯੁਵਾ ਲਈ ਹੋਵੇ, ਚਾਹੇ ਉਹ ਗਰੀਬ ਲਈ ਹੋਵੇ, ਚਾਹੇ ਕਿਸਾਨ ਲਈ ਹੋਵੇ, ਚਾਹੇ ਇੱਕ ਦੁਕਾਨਦਾਰ ਲਈ ਹੋਵੇ।
ਠੀਕ ਹੈ। ਕਿਸਾਨ ਕਿਸਾਨ
ਜੀ ਹਾਰ ਗਏ ਹਰਿਆਣੇ 'ਚ ਕਿਸਾਨ ਨੇਤਾ, ਉਹ ਕਿਸਾਨ ਜਿਹੜੇ ਨੇ ਉਹ ਅੱਜ ਵੀ ਸੋਚ ਰਹੇ ਨੇ। ਇਹ ਠੀਕ ਹੈ ਕਿ ਕੁਝ ਸ਼ੜਯੰਤਰਕਾਰੀ ਹੋਣਗੇ, ਉਹ ਕਿਸਾਨ ਨਹੀਂ ਹੈਗੇ ਮੇਰੇ ਹਿਸਾਬ ਨਾਲ, ਉਹ ਕੁਝ ਸ਼ੜਯੰਤਰਕਾਰੀ ਵਿਰੋਧੀ ਹੈ ਪੋਲੀਟੀਕਲੀ, ਜਿਹੜੇ ਉਹਨਾਂ ਨੂੰ ਸ਼ੈ ਮਿਲਦੀ ਹੈ ਉਹ ਉੱਦਾਂ ਦਾ ਕੁਝ ਕਰਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਹਰਿਆਣੇ ਦੇ
ਅਦਰਵਾਈਜ਼ ਦੇਖ ਲਓ, ਵੋਟਾਂ ਨੇ ਤੁਹਾਨੂੰ ਦਿਖਾਤਾ, ਵੋਟਾਂ ਨੇ ਦਿਖਾਤਾ।
ਬਾਰਾਂ ਸੀਟਾਂ ਲੱਗੀ ਜੀ ਕਿਸਾਨ ਦੀਆਂ ਸਤਾਰਾਂ ਜਾਟ ਇਲਾਕੇ ਤੋਂ ਬਾਰਾਂ ਸੀਟਾਂ ਲੱਗੀਆਂ,
ਵੋਟ ਹੀ ਸਭ ਤੋਂ ਵੱਡਾ ਇੱਕ ਪੈਰਾਮੀਟਰ ਹੁੰਦਾ ਨਾ ਜੀ, ਵੋਟ ਸਭ ਤੋਂ ਵੱਡਾ ਪੈਰਾਮੀਟਰ ਹੈ। ਤਾਂ ਵੋਟਾਂ ਨੇ ਦਿਖਾਤਾ ਕਿ ਹਰਿਆਣੇ ਦੀ ਜਨਤਾ, ਚਾਹੇ ਉਹ 'ਚ ਕਿਸਾਨ ਸੀ, ਪਹਿਲਵਾਨ ਸੀ, ਉਹ 'ਚ ਯੁਵਾ ਸੀ, ਉਹਦੇ 'ਚ ਕੋਈ ਆਰਮੀ ਦਾ ਬੰਦਾ ਸੀ, ਉਹ 'ਚ ਇੱਕ ਆਮ ਜਨਤਾ ਸੀ, ਸਾਰਿਆਂ ਨੇ ਦਿਖਾਤਾ ਕਿ ਸਾਡੀ ਵੋਟ ਵੀ ਵਧੀਆ, ਸਾਡੀਆਂ ਸੀਟਾਂ ਵੀ ਪਹਿਲਾਂ ਨਾਲੋਂ ਵਧੀਆ ਨੇ।
ਜਾਟ ਇਲਾਕੇ ਬਾਰਾਂ ਸੀਟਾਂ ਹਿਸਾਰ ਤੋਂ।
ਪੰਜਾਬ ਤੇ ਅਸਰ ਪੈਣਾ ਇਸ ਚੀਜ਼ ਦਾ।
ਪੰਜਾਬ ਦਾ ਸੌ ਪਰਸੈਂਟ ਅਸਰ ਪਊ ਔਰ ਦਿੱਲੀ ਤੇ ਵੀ ਅਸਰ ਪਊਗਾ। ਦਿੱਲੀ ਵੀ ਅਸੀਂ ਜਿੱਤਾਂਗੇ ਔਰ ਸਤਾਈ ਦੇ ਵਿੱਚ ਅਸੀਂ ਪੰਜਾਬ ਵੀ ਜਿੱਤਾਂਗੇ, ਡੰਕੇ ਦੀ ਚੋਟ ਨਾਲ ਜਿੱਤਾਂਗੇ।
ਕੀ ਨਾਮ ਹੈ ਜੀ?
ਮੈਂ ਅਸ਼ੋਕ ਜਿੰਦਲ, ਹਲਕਾ ਨਾਭਾ ਵਿਧਾਨ ਸਭਾ ਇੰਚਾਰਜ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਅੱਜ ਬੀਜੇਪੀ ਬੀਜੇਪੀ ਦੀ ਸਰਕਾਰ ਬਣਨ ਸੀਟਾਂ ਬਹੁਤ
ਬਹੁਤ ਖੁਸ਼ੀ ਦੀ ਗੱਲ ਹੈ ਜੀ, ਲੋਕਾਂ ਨੇ ਬਹੁਤ ਸਾਥ ਦਿੱਤਾ। ਉੱਥੇ ਜਿਹੜੇ ਬੀਜੇਪੀ ਦੀ ਸਰਕਾਰ ਦੇ ਕੀਤੇ ਕੰਮ ਸੀ, ਉਹਨਾਂ ਨੂੰ ਮੈਂਡੇਟ ਆ ਇਹ, ਲੋਕਾਂ ਨੂੰ ਪਸੰਦ ਆਈ ਹੈ ਬੀਜੇਪੀ ਸਰਕਾਰ। ਤੀਜੀ ਵਾਰ ਬੀਜੇਪੀ ਸਰਕਾਰ ਉੱਥੇ ਬਣਨ ਜਾ ਰਹੀ ਹੈ, ਤੀਸਰੀ ਵਾਰ। ਔਰ ਪਿਛਲੀ ਵਾਰ ਨਾਲੋਂ ਪਹਿਲਾਂ ਚਾਲੀ ਸੀਟਾਂ ਸੀਗੀਆਂ, ਐਤਕੀ ਵਧੀਆ ਹੀ ਨੇ ਸੀਟਾਂ ਸਾਡੀਆਂ, ਤੇ ਹਾਂ ਲੋਕਾਂ ਦਾ ਵੋਟ ਪ੍ਰਤੀਸ਼ਤ ਵੀ ਵਧੀਆ, ਸੀਟਾਂ ਵੀ ਵਧੀਆ ਨੇ।
ਉਣੰਜਾ ਸੀਟਾਂ ਕਹਿ ਰਹੇ।
ਤੁਸੀਂ ਦੇਖ ਰਹੇ ਹੋ ਸਾਰਾ ਲੋਕਾਂ ਦਾ ਪਿਆਰ ਆ ਇਹ ਉੱਥੇ ਜਿਹੜਾ ਜਨਤਾ ਦੇ ਸੀਗੇ ਮੋਦੀ ਸਰਕਾਰ ਦੇ, ਉਹ ਲੋਕਾਂ ਨੇ ਉਸਦੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਦੀ ਗਿਣਤੀ ਨਹੀਂ ਹੈਗੀ, ਉਹਨਾਂ ਦੇ ਬੁੱਕਲੇਟ ਬਣ ਜੇਗੀ ਇੱਕ, ਜਿਹੜੇ ਲੋਕਾਂ ਦੀ ਲੋਕ ਭਲਾਈ ਲਈ ਜਿਹੜੀਆਂ ਯੋਜਨਾਵਾਂ ਮੋਦੀ ਸਰਕਾਰ ਨੇ ਜਾਰੀ ਕੀਤੀਆਂ ਨੇ, ਜਿਸ ਤਰ੍ਹਾਂ ਕੱਚੇ ਮਕਾਨ ਹੋ ਗਏ, ਉਜਵਲਾ ਯੋਜਨਾ ਹੋ ਗਈ, ਹੋਰ ਲੋਨ ਹੋ ਗਏ ਬਹੁਤ, ਜਿਹੜੇ ਖੇਤੀਬਾੜੀ ਲੋਨ ਦਿੱਤੇ ਜਾ ਰਹੇ ਨੇ, ਵਪਾਰਕ ਲੋਨ ਸਬਸਿਡੀਆਂ ਬਹੁਤ ਨੇ। ਇਸ ਤਰ੍ਹਾਂ ਦੇ ਬਹੁਤ ਕੰਮ ਨੇ ਜਿਹੜੇ ਗਿਣਤੀ ਦੇ ਨਹੀਂ ਆਉਂਦੇ ਹੈਗੇ। ਲੋਕਾਂ ਨੇ ਉਹਨਾਂ ਸਾਰੇ ਕੰਮਾਂ ਨੂੰ ਦੇਖਦੇ ਹੋਏ ਬੀਜੇਪੀ ਸਰਕਾਰ ਨੂੰ ਹਰਿਆਣੇ ਦੇ ਵਿੱਚ ਤੀਜੀ ਵਾਰ ਜਗ੍ਹਾ ਦਿੱਤੀ ਹੈ ਤੇ ਅਸੀਂ ਜਿੰਨੀ ਵੀ ਜਨਤਾ ਹੈ ਸਾਰੀ ਦੇ ਬਹੁਤ ਰਿਣੀ ਹੈ ਤੇ ਬਹੁਤ ਵਧਾਈ ਦੇ ਪਾਤਰ ਹੈ ਸਾਰੇ ਲੋਕ। ਜੰਮੂ ਜਿਹੜਾ ਉੱਥੇ ਸਰਵੇ ਹੋਇਆ ਸੀ ਜੀ, ਉੱਥੇ ਲੋਕਾਂ ਨੇ ਬਹੁਤ ਪਿਆਰ ਦਿੱਤਾ ਸੀਗਾ ਬੀਜੇਪੀ ਨੂੰ।
ਹਾਂਜੀ, ਠੀਕ ਹੈ।
ਉੱਥੇ ਵੋਟ ਪਰਸੈਂਟੇਜ ਬਹੁਤ ਵਧੀਆ ਬੀਜੇਪੀ ਦਾ, ਸਾਰੇ ਏਰੀਆ ਦੇ ਵਿੱਚ ਬੀਜੇਪੀ ਦੇ ਕੈਂਡੀਡੇਟ ਖੜੇ ਸੀ ਔਰ ਵਧੀਆ ਪਰਸੈਂਟੇਜ ਪਈ ਆ ਲੋਕਾਂ ਨੂੰ। ਚਾਹੇ ਸੀਟਾਂ ਉੱਥੇ ਸੀਟਾਂ ਵੀ ਸਾਡੀਆਂ ਵਧੀਆ ਹੀ ਨੇ ਪਿਛਲੀ ਵਾਰ ਨਾਲੋਂ।
ਕਿੰਨੀਆਂ ਸੀਟਾਂ ਦਾ ਪੱਚੀ ਸੀ, ਪਹਿਲਾਂ ਉਨੱਤੀ ਹੋ ਗਿਆ, ਪਹਿਲਾਂ ਪੱਚੀ ਸੀ।
ਮੇਰੇ ਖਿਆਲ ਵੀ ਪਹਿਲਾਂ ਪੱਚੀ ਸੀਗੀਆਂ, ਉਨੱਤੀ ਤੀਹ ਸੀਟਾਂ ਹੋ ਗਈਆਂ ਤੇ ਵੋਟ ਪਰਸੈਂਟੇਜ ਵੀ ਉੱਥੇ ਓਵਰਆਲ ਵਧੀਆ। ਜਿਹੜੇ ਡੀਪ ਏਰੀਆ ਨੇ, ਜਿਹੜੇ ਅੱਤਵਾਦ ਨਾਲ ਗ੍ਰਸਤ ਨੇ, ਨਕਾਰਤਾ ਸਿਰੇ ਤੋਂ।
ਠੀਕ ਹੈ। ਜਿਹੜੇ ਲੋਕ ਐਤਕੀ ਕਹਿ ਰਹੇ ਸੀ ਵੀ ਬੀਜੇਪੀ ਦਾ ਸੁਣਾਉਣੇ ਹੋ,
ਵੀਰ ਜੀ, ਲੋਕ ਦੇਖਦੇ ਨੇ ਕਿ ਬੀਜੇਪੀ ਦਾ ਸੈਂਟਰ ਦੇ ਵਿੱਚ ਵੀ ਟਰਮ ਤੀਜੀ ਹੈ ਤੇ ਅੱਜ ਤੱਕ ਕੋਈ ਘੁਟਾਲਾ ਨਹੀਂ ਹੋਇਆ ਹੈਗਾ। ਇੱਕ ਵਾਰੀ ਰਾਹੁਲ ਗਾਂਧੀ ਨੇ ਰਫੇਲ ਘੁਟਾਲੇ ਦਾ ਨਾਂ ਲਿਆ ਸੀ, ਉਹਨੂੰ ਸੁਪਰੀਮ ਕੋਰਟ 'ਚ ਤਿੰਨ ਵਾਰੀ ਮਾਫੀ ਮੰਗਣੀ ਪਈ ਸੀਗੀ। ਰਫਲੇ ਰਫੇਲ ਘੁਟਾਲੇ ਦਾ ਸੁਪਰੀਮ ਕੋਰਟ ਦਾ ਜਾਂਚ ਹੋਈ ਸੀਗੀ, ਇੱਕ ਵੀ ਸਬੂਤ ਨਹੀਂ ਆਇਆ ਸੀ, ਇੱਕ ਵੀ ਕੋਈ ਐਸੀ ਚੀਜ਼ ਨਹੀਂ ਨਿਕਲੀ ਸੀ ਰਫੇਲ ਘੁਟਾਲੇ ਤੇ। ਤੇ ਉਸ ਤੋਂ ਬਾਅਦ ਵੀ ਅੱਜ ਤੱਕ ਆਪੋਜੀਸ਼ਨ ਜਿਹੜੀ ਹੈਗੀ ਆ, ਕੋਈ ਇੱਕ ਵੀ ਘੁਟਾਲਾ ਬੀਜੇਪੀ ਦਾ ਸਾਹਮਣੇ ਨਹੀਂ ਲੋਕਾਂ ਦੇ। ਲੋਕ ਦੇਖਦੇ ਨੇ ਕਿ ਸਾਫ਼ ਸੁਥਰੀ ਸਰਕਾਰ ਹੈ, ਵਿਕਾਸ ਹੋ ਰਹੇ ਨੇ, ਰੇਲ ਪ੍ਰੋਜੈਕਟ ਵੱਧ ਰਹੇ ਨੇ, ਟਰਾਂਸਪੋਰਟ ਵੱਧ ਰਹੀ ਹੈ। ਅੱਜ ਇਹ ਆਪਾਂ ਭਾਰਤਮਾਲਾ ਪ੍ਰੋਜੈਕਟ ਦੇਖ ਰਹੇ ਹਾਂ, ਬੰਦੇ ਭਾਰਤ ਟ੍ਰੇਨਾਂ, ਸਾਰਾ ਇੰਡੀਆ ਤਰੱਕੀ ਤੇ ਆ। ਪਹਿਲਾਂ ਇਹ ਚੀਜ਼ਾਂ ਕਿੱਥੇ ਸੀਗੀਆਂ, ਕਿੱਥੇ ਵਿਕਾਸ ਹੁੰਦਾ ਸੀਗਾ? ਨਹੀਂ ਤਾਂ ਅਸੀਂ ਜਿਹੜੇ ਕਾਂਗਰਸ ਦੇ ਜਾਂ ਹੋਰ ਪਾਰਟੀਆਂ ਦੇ, ਉਹ ਆਪਣੇ ਢਿੱਡ ਭਰਦੇ ਸੀ, ਆਪਣੇ ਘਰ ਭਰਦੇ ਸੀਗੇ। ਆਪਾਂ ਦੇਖਦੇ ਹਾਂ ਹਰਿਆਣੇ ਦੇ ਵਿੱਚ ਵੀ ਤਾਂ ਇਹਨਾਂ ਨੇ ਪਹਿਲਾਂ ਹੀ ਵੀ ਤੁਸੀਂ ਇੰਨੀਆਂ ਵੋਟਾਂ ਜਿਤਾਓ ਜੀ, ਨੌਕਰੀਆਂ ਦੇ ਦਾਂਗੇ, ਇੰਨੇ ਪੈਸੇ ਵੰਡ ਦਾਂਗੇ, ਇੰਨੇ ਜੇ ਕਰ ਦਾਂਗੇ। ਹਰਿਆਣੇ ਦੇ ਕਈ ਕੇਸ ਆਏ ਨੇ ਜਿੱਥੇ ਇਹਨਾਂ ਦੇ ਲੋਕਾਂ ਨੂੰ ਕੁੱਟ ਲੋਕਾਂ ਨੇ ਕੁੱਟਿਆ ਕਾਂਗਰਸੀਆਂ ਨੂੰ, ਪੈਸੇ ਵੰਡ ਕੇ ਵੋਟਾਂ ਲੈਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਜੰਮੂ ਕਸ਼ਮੀਰ ਦੇ ਵਿੱਚ ਵੀ ਲੋਕਾਂ ਨੇ ਬਹੁਤ ਪਿਆਰ ਦਿੱਤਾ ਬੀਜੇਪੀ ਨੂੰ।
ਤੁਸੀਂ ਬਹੁਤ ਤੁਸੀਂ ਬਹੁਤ ਬੜਾ ਇੱਕ ਅੰਸ਼ਨ ਲਾ ਰਹੇ ਹੋ ਵੀ ਹਰਿਆਣੇ 'ਚ ਪੈਸੇ ਬਣਦੇ।
ਲੋਕਾਂ ਨੇ ਕੁੱਟੇ ਨੇ ਜੀ, ਫੇਸਬੁੱਕ ਤੇ ਤੁਸੀਂ ਦੇਖੋਗੇ ਲੋਕ ਰੀਲਾਂ ਆਈਆਂ ਨੇ, ਕਈ ਰੀਲਾਂ ਆਈਆਂ ਨੇ ਪੈਸੇ ਵੰਡਦੇ ਵੀ ਇਹ ਪੈਸੇ ਵੰਡ ਰਹੇ ਨੇ, ਅਸੀਂ ਕੁੱਟ ਰਹੇ ਹਾਂ ਇਹਨਾਂ ਨੂੰ, ਬਹੁਤ ਰੀਲਾਂ ਆਈਆਂ ਨੇ।
ਓਕੇ, ਠੀਕ
ਮੈਂ ਉਹ ਦੇਖ ਕੇ ਹੀ ਹਾਂ।
ਤੇ ਕੋਈ ਲਾਲਚ ਵਾਲੀ ਗੱਲ ਨਹੀਂ। ਮੈਂ ਕਿਹਾ ਤੁਸੀਂ ਲਾਲਚ ਵਾਲੀ ਗੱਲ ਕਰ ਰਹੇ ਹੋ, ਹਕੀਕਤ ਤਾਂ ਸਭ ਦੇ ਮੂਹਰੇ ਪਈ ਐ, ਐਸੀ ਕੋਈ ਗੱਲ ਨਹੀਂ। ਖੁੱਲਣ ਲੱਗ ਗਏ, ਪੱਥਰਬਾਜੀ ਬੰਦ ਹੋ ਗਈ, ਠੀਕ ਹੈ, ਬਾਜ਼ਾਰ ਖੁੱਲਣ ਲੱਗ ਗਏ। ਨਹੀਂ ਅੱਗੇ ਸਾਰਾ ਦਿਨ ਹਫ਼ਤੇ ਦੇ ਵਿੱਚ ਬ- ਬੰਦ ਹੀ ਰਹਿੰਦੇ ਸੀ ਜ਼ਿਆਦਾਤਰ, ਠੀਕ ਹੈ। ਲੋਕਾਂ ਨੂੰ ਰੋਜ਼ਗਾਰ ਮਿਲਣ ਲੱਗ ਗਿਆ। ਦੇਖੋ ਤਾਂ ਸਹੀ ਉਹਦੀ ਕੰਡੀਸ਼ਨ ਜਾ ਕੇ ਜੰਮੂ ਕਸ਼ਮੀਰ ਦੀ।
ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਨਰਿੰਦਰ ਭਾਈ ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਪਾਰਟੀ।
ਭੱਲਾ ਸਾਹਿਬ ਨਮਸਕਾਰ ਜੀ।
ਨਮਸਕਾਰ ਜੀ ਰਣਧੀਰ ਜੀ।
ਪਰ ਭੱਲਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਬੀਜੇਪੀ ਸਰਕਾਰ ਬਣ ਬਣਨ ਜਾ ਰਹੀ ਹੈ ਹਰਿਆਣੇ ਦੇ ਵਿੱਚ, ਕਾਫੀ ਸੀਟਾਂ ਜਿੱਤ ਗਈ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਬਹੁਤ ਖੁਸ਼ੀ ਦਾ ਦਿਨ ਹੈ ਸਾਡੇ ਲਈ ਅੱਜ, ਔਰ ਤੀਜੀ ਵਾਰੀ ਸੈਂਟਰ ਸਰਕਾਰ ਬਣੀ ਬੀਜੇਪੀ ਦੀ ਔਰ ਤੀਜੇ ਵਾਰੀ ਹਰਿਆਣਾ 'ਚ ਸਰਕਾਰ ਬਣੀ।
ਠੀਕ ਹੈ।
ਇਹ ਬਹੁਤ ਲੋਕਾਂ ਦਾ ਅਸੀਂ ਧੰਨਵਾਦੀ ਹਾਂ ਵੀ ਉਹਨਾਂ ਨੇ ਉਤਸ਼ਾਹ ਨਾਲ ਤੀਜੀ ਵਾਰੀ ਸਰਕਾਰ ਚੁਣੀ ਹੈ। ਔਰ ਸਰਕਾਰ ਕਿਉਂ ਚੁਣੀ ਹੈ? ਕਿਉਂਕਿ ਉਹਨਾਂ ਨੇ ਕੰਮ ਕੀਤੇ ਸਰਕਾਰ ਨੇ।
ਠੀਕ ਹੈ ਜੀ।
ਖੱਟਰ ਸਾਹਿਬ ਦੀ ਬਹੁਤ ਵੱਡੀ ਦੇਣ ਸੀ। ਉਸ ਤੋਂ ਬਾਅਦ ਸੈਣੀ ਸਾਹਿਬ ਆਏ, ਉਹਨਾਂ ਨੇ ਇੱਕ ਨਿਊ ਕਮਰ ਹੋਣ ਦੇ ਨਾਤੇ ਜੋ ਪਰਫਾਰਮੈਂਸ ਦਿੱਤੀ, ਉਹਦਾ ਜਿਹੜਾ ਨਤੀਜਾ, ਉਹਦਾ ਫਲ ਉਹਨਾਂ ਨੂੰ ਇੱਕ ਜਿੱਤ ਦੇ ਰੂਪ ਵਿੱਚ ਮਿਲਿਆ। ਮੈਂ ਮੁਬਾਰਕਬਾਦ ਦਿੰਦਾ ਉਹਨਾਂ ਨੂੰ ਬਹੁਤ ਜ਼ਿਆਦਾ।
ਠੀਕ ਠੀਕ ਹੈ। ਤੇ ਜੰਮੂ 'ਚ ਵੀ ਤੁਹਾਡੀਆਂ ਕਾਫੀ ਸੀਟਾਂ ਆਈਆਂ ਨੇ, ਕੀ ਕਹਿਣਾ ਚਾਹੁੰਦੇ ਹੋ ਉੱਥੇ?
ਇਹ ਸਾਡੀ ਅਗਰ ਪਲੱਸ ਪੁਆਇੰਟ ਹੈ ਜੀ। ਪਹਿਲਾਂ ਸਾਡੀਆਂ ਪੱਚੀ ਸੀ, ਹੁਣ ਸਾਡੀਆਂ ਉਨੱਤੀ ਆਈਆਂ ਨੇ।
ਠੀਕ ਹੈ। ਠੀਕ ਹੈ।
ਠੀਕ ਹੈ ਜੀ। ਇਹ ਮਤਲਬ ਇਸ ਵਿੱਚ ਕੋਈ ਘਾਟੇ ਵਾਧੇ ਦਾ ਸੌਦਾ ਨਹੀਂ ਹੈ, ਸਾਡੇ ਅੱਗੇ ਨਾਲੋਂ ਵਧੀਆ ਪਰਫਾਰਮੈਂਸ ਰਹੀ ਹੈ।
ਮਤਲਬ ਵਧੇ ਹੋ ਅੱਗੇ, ਪਿੱਛੇ ਨਹੀਂ ਹਟੇ।
ਹਾਂਜੀ ਹਾਂ, ਬਿਲਕੁਲ, ਅਸੀਂ ਇਸ ਚੀਜ਼ ਦੀ ਮੁਬਾਰਕਬਾਦ ਦਿੰਦੇ ਹਾਂ।
ਜਿਵੇਂ ਲੱਗਦਾ ਵੀ ਇਹ ਹਰਿਆਣੇ 'ਚ ਸਰਕਾਰ ਬਣ ਗਈ ਬਾਰਡਰ ਨਾਲ, ਲੱਗਦਾ ਵੀ ਜਿਵੇਂ ਹੁਣ ਹਰਿਆਣੇ ਦੀ ਰਾਜਨੀਤੀ ਅਪ ਹੋਈ ਹੈ ਤਾਂ ਪੰਜਾਬ ਤੇ ਜਾਂ ਕਿਤੇ ਅੱਗੇ ਫਰਕ ਪੈਣਾ?
ਬਿਲਕੁਲ ਵੈਸੇ ਬਿਲਕੁਲ ਇਸ ਚੀਜ਼ ਦਾ ਫਰਕ ਪੈਣਾ ਚਾਹੀਦਾ ਜੀ, ਕਿਉਂਕਿ ਪੰਜਾਬ ਵਿੱਚ ਜਿਸ ਤਰੀਕੇ ਨਾਲ ਵੋਟ ਪਰਸੈਂਟੇਜ ਬੀਜੇਪੀ ਦਾ ਵਧਿਆ, ਉਸੇ ਤਰੀਕੇ ਨਾਲ ਆਉਣ ਵਾਲੀ ਇਲੈਕਸ਼ਨ ਵਿੱਚ ਬੀਜੇਪੀ ਦੀ, ਮੈਂ ਤਾਂ ਕਹਿੰਦਾ, ਸਰਕਾਰ ਬਣਨੀ ਚਾਹੀਦੀ ਹੈ ਔਰ ਵੱਧ ਤੋਂ ਵੱਧ ਐਮ ਐਲ ਏ ਜਿੱਤਣ, ਤਾਂ ਕਿ ਪੰਜਾਬ ਔਰ ਜਿਸ ਤਰ੍ਹਾਂ ਦਾ ਸੈਂਟਰ ਹੁੰਦਾ ਹੈ, ਜਿਹਦਾ ਸੈਂਟਰ ਵਿੱਚ ਸਰਕਾਰ ਹੋਵੇ, ਉਹਦੀ ਸਟੇਟ ਵਿੱਚ ਸਰਕਾਰ ਹੋਵੇ, ਤਾਂ ਬੜੇ ਅੱਛੇ ਤਰੀਕੇ ਨਾਲ ਤਾਲਮੇਲ ਸਰਕਾਰਾਂ ਦਾ ਆਪਸ ਵਿੱਚ ਚੱਲਦਾ ਹੈ ਔਰ ਲੋਕਾਂ ਦਾ ਫਾਇਦਾ ਹੁੰਦਾ ਇਸ ਵਿੱਚ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ। ਹੁਣ ਇਹਦੇ ਨਾਲ ਟਾਈਮ 'ਚ।
ਹਾਂ, ਦੇਖੋ, ਮੈਂ ਤਾਂ ਇੱਕ ਬੇਨਤੀ ਕਰੂੰਗਾ, ਹੁਣ ਜਿਹੜੀ ਜਿਹੜੀ ਵੀ ਸਰਕਾਰ ਸਾਡੇ ਸੀ ਐਮ ਸਾਹਿਬ ਬਣਨਗੇ, ਉਹਨਾਂ ਵੀ ਹੈ ਜਿਹੜੀ ਇਹ ਮੁੱਦਾ ਹੈਗਾ ਕਿਸਾਨਾਂ ਵਾਲਾ, ਇਸ ਨੂੰ ਸੈਂਟਰ ਦੇ ਪੱਧਰ 'ਤੇ ਔਰ ਸਟੇਟ ਪੱਧਰ 'ਤੇ ਇਹ ਹੱਲ ਹੋਣਾ ਚਾਹੀਦਾ।
ਹਾਂਜੀ। ਹੂੰ। ਠੀਕ ਹੈ।
ਦੇਖੋ, ਕਿੰਨੇ ਚਿਰ ਤੋਂ ਕਿਸਾਨ ਵੀਰ ਸਾਡੇ ਵਿਚਾਰੇ ਮਿਹਨਤ ਕਰ ਰਹੇ ਨੇ ਔਰ ਅੰਦੋਲਨ 'ਚ ਬੈਠੇ ਘਰ-ਬਾਰ ਛੱਡ ਕੇ।
ਹਾਂਜੀ।
ਇਸ ਕਰਕੇ ਮੈਂ ਇਹ ਬੇਨਤੀ ਕਰਾਂਗਾ, ਮੁਬਾਰਕਬਾਦ ਦੇ ਨਾਲ ਨਾਲ ਇਹ ਮੇਰੀ ਬੇਨਤੀ ਵੀ ਹੈ, ਇੱਕ ਕਿਸਾਨ ਵੀਰਾਂ ਨੂੰ ਤੋਹਫਾ ਦਿਓ ਔਰ ਉਹਨਾਂ ਦਾ ਜੋ ਵੀ ਗੱਲਬਾਤ ਹੈ, ਉਹਨਾਂ ਦੀਆਂ ਗੱਲਾਂ ਬਾਤਾਂ ਮੰਨ ਕੇ ਉਹਨਾਂ ਜੋ ਬਣਦਾ ਹੱਕ ਹੈ ਉਹਨੂੰ ਦੇਣਾ ਚਾਹੀਦਾ।
ਹੂੰ। ਠੀਕ। ਜਿਹੜੇ ਸ਼ੰਭੂ ਬਾਰਡਰ ਤੇ ਖਨੌਰੀ ਆ ਵੀ ਉਹਨਾਂ ਨੂੰ, ਕਿਸਾਨਾਂ ਨੂੰ ਉਹਨਾਂ ਦੀ ਬਣਦਾ ਹੱਕ ਦੇਣਾ ਚਾਹੀਦਾ।
ਬਿਲਕੁਲ ਹੱਕ ਦੇਣਾ ਚਾਹੀਦਾ ਹੈ, ਕਿਉਂਕਿ ਕਿਸੇ ਨੂੰ ਚਾਅ ਨਹੀਂ ਹੁੰਦਾ ਕਿ ਅਸੀਂ ਧਰਨੇ 'ਤੇ ਬੈਠੀਏ।
ਠੀਕ ਹੈ।
ਅਗਰ ਬੰਦਾ ਦੁਖੀ ਹੁੰਦਾ ਤਾਂ ਲੇਕਿਨ ਜਿਹੜਾ ਜਿਹਦਾ ਹੱਕ ਬਣਦਾ ਉਹ ਅਸੀਂ ਉਹਨਾਂ ਨੂੰ ਜ਼ਰੂਰ ਚਾਹਾਂਗੇ।
ਹੂੰ। ਪੰਜਾਬ ਦੀ ਪੰਜਾਬ ਦੀ ਰਾਜ।
ਬੜੀ ਅਹਿਮੀਅਤ ਹੈ ਜੀ। ਸਾਰਿਆਂ ਨੇ ਕਿਹਾ ਸੀ ਬੀਜੇਪੀ ਨਹੀਂ ਜਿੱਤੇਗੀ ਹਰਿਆਣੇ 'ਚ। ਅੱਜ ਦੇਖ ਲਓ, ਲੋਕਾਂ ਨੇ ਮੈਂਡੇਟ ਦਿੱਤਾ ਹੈਗਾ, ਬੜੀ ਬਹੁਮਤ ਨਾਲ ਜਿੱਤੀ ਹੈ ਔਰ ਅ, ਇਹ ਸਾਰਾ ਕੁਝ ਸਿਹਰਾ ਸਾਡੇ ਪ੍ਰਾਈਮ ਮਿਨਿਸਟਰ ਦੇ ਸਿਰ ਤੇ ਜਾਂਦਾ ਹੈਗਾ। ਜਿੰਨੀਆਂ ਸਕੀਮਾਂ ਕੱਢੀਆਂ ਨੇ ਲੋਕਾਂ ਵਾਸਤੇ, ਉਹ ਹਰਿਆਣੇ 'ਚ ਗਰਾਊਂਡ 'ਚ ਪਹੁੰਚੀਆਂ ਨੇ ਔਰ ਅ, ਲੋਕ ਖੁਸ਼ ਨੇ ਇਸ ਦੇ ਨਾਲ, ਤਾਂ ਹੀ ਸਾਡੀ ਹੈਟ੍ਰਿਕ ਹੋਇਆ ਹੈ ਅੱਜ ਹਰਿਆਣੇ ਵਿੱਚ। ਜ਼ਰੂਰ ਜ਼- ਬਣਾ ਰਹੀ ਹੈ ਗਰਾਊਂਡ ਔਰ ਉਹ ਹੋਰ ਵੀ ਬਣਾਏਗੀ ਔਰ ਤੁਸੀਂ ਦੇਖਣਾ ਸਤਾਈ ਚ ਸਾਡੀ ਸਰਕਾਰ ਆਏਗੀ। ਹਰਿਆਣਾ ਵਿੱਚ ਤਾਂ ਬਿਲਕੁਲ ਸਫਾਈ ਹੋਗੀ। ਦੇਖੋ, ਹਰਿਆਣਾ ਸੈਂਟਰ ਚ ਆਂਦਾ, ਇੱਕ ਪਾਸੇ ਦਿੱਲੀ ਹੈ, ਇੱਕ ਪਾਸੇ ਪੰਜਾਬ ਹੈ ਔਰ ਜਿਵੇਂ ਗਵਰਨਮੈਂਟਾਂ ਚਲਾ ਰਹੀਆਂ ਨੇ ਨਾ ਦੋਨੋਂ ਸਟੇਟਾਂ ਨੂੰ, ਸਾਰਿਆਂ ਨੂੰ ਪਤਾ ਹੈ ਕਿ ਆਪ ਦਾ ਪੱਲੇ ਕੁਝ ਨਹੀਂ ਰਿਹਾ। ਸੋ ਇਸ ਕਰਕੇ ਆਪ ਦਾ ਤਾਂ ਖਾਤਾ ਹੀ ਨਹੀਂ ਖੁੱਲਿਆ।
ਬੜਾ ਵਧੀਆ ਜੀ, ਔਰ ਅ, ਚਾਹੀਦਾ ਵੀ ਹੈਗਾ। ਜਿਹੜੀਆਂ ਨੀਤੀਆਂ ਲੋਕਾਂ ਨੂੰ ਮਿਲੀਆਂ ਨੇ, ਉਹਦਾ ਜਵਾਬ ਦਿੱਤਾ ਇਹਨਾਂ ਨੇ। ਔਰ ਕਾਂਗਰਸ ਬਸ ਇੱਕੋ ਚੀਜ਼ ਤੇ, ਸੰਵਿਧਾਨ ਦੇ ਪਿੱਛੇ ਪਈ ਹੋਈ ਸੀਗੀ। ਉਹ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਹੈਗਾ ਕਿ ਅ, ਬਿਲਕੁਲ ਸੱਚ ਨਹੀਂ ਸੀਗਾ। ਔਰ ਅ, ਹੁਣ ਤੁਸੀਂ ਦੇਖਣਾ ਕਿੰਨੀਆਂ ਹੋਰ ਸਕੀਮਾਂ ਆਉਣਗੀਆਂ।
ਪੰਜਾਬ ਦੇ ਲਈ ਲੱਗਦਾ ਹੈਗਾ ਕਿ ਅ, ਕਾਫੀ ਗਰਾਊਂਡ ਵੀ ਤਿਆਰ ਹੋਵੇਗਾ ਤੇ ਬੀਜੇਪੀ ਕੁਝ ਪੰਜਾਬ ਦੇ ਲਈ ਕੀ ਅ, ਅੱਗੇ ਲੈ ਕੇ ਜਾਣਾ ਚਾਹੁੰਦਾ ਆਪਣੀ ਸੈਂਟਰ ਗਵਰਨਮੈਂਟ?
ਆਪਾਂ ਸੈਂਟਰਲ ਗਵਰਨਮੈਂਟ ਨੇ ਕਿੰਨੀਆਂ ਸਕੀਮਾਂ ਪੰਜਾਬ 'ਚ ਵੀ ਭੇਜੀਆਂ ਨੇ, ਅਸੀਂ ਉਹਨਾਂ ਨੂੰ ਘਰ ਘਰ ਪਹੁੰਚਾਵਾਂਗੇ। ਅੱਗੇ ਵੀ ਪਹੁੰਚਾ ਰਹੇ ਹਾਂ, ਹੁਣ ਜ਼ਿਆਦਾ ਜ਼ੋਰ ਲਾਵਾਂਗੇ ਕਿ ਘਰ ਘਰ ਅ, ਪਹੁੰਚਾਈਏ। ਔਰ ਅ, ਤਿੰਨ ਬਾਈ ਇਲੈਕਸ਼ਨ ਵੀ ਆ ਰਹੀਆਂ ਨੇ ਔਰ ਸਤਾਈ 'ਚ ਤੁਸੀਂ ਦੇਖਣਾ ਕਿਵੇਂ ਪਲਟੇਗਾ, ਆਪਾਂ ਜਿੱਤਾਂਗੇ। ਬੈਟਰ ਹੈ, ਬੈਟਰ ਹੈ। ਦੇਖੋ, ਹਰਿਆਣਾ ਵਿੱਚ ਸਾਇਲੈਂਟ ਵੋਟ ਪਈ ਹੈ ਔਰ ਮੈਂਡੇਟ ਦਿੱਤਾ ਹੈ ਬੀਜੇਪੀ ਗਵਰਨਮੈਂਟ ਨੂੰ। ਔਰ ਅ, ਜੋ ਇਹ ਲੋਕ ਕਹਿੰਦੇ ਸੀਗੇ ਕਿ ਸਾਰੇ ਨਿਊਜ਼ ਚੈਨਲਸ ਕੇ ਵਨ ਸਾਈਡਡ, ਵਨ ਸਾਈਡਡ, ਉਹਦਾ ਅੱਜ ਜਵਾਬ ਮਿਲ ਗਿਆ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਕੀ ਕਹਿਣਾ ਚਾਹੁੰਦੇ ਹੋ, ਹਰਿਆਣੇ 'ਚ ਬੀਜੇਪੀ ਸਰਕਾਰ ਬਣੀ ਹੈ, ਤੁਸੀਂ ਕਹਿੰਦੇ ਮੈਂ ਵੀ ਕੁਝ ਕਹਿਣਾ, ਅੱਗੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਹਰਿਆਣੇ ਦੇ ਵਿੱਚ ਬਹੁਮਤ ਨਾਲ ਸਰਕਾਰ ਬਣੀ ਹੈ। ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ, ਸਾਰਾ ਨਾਭਾ ਵਾਸੀਆਂ ਨੂੰ ਮੈਂ ਮੰਡਲ ਪ੍ਰਧਾਨ ਪਰਮਿੰਦਰ ਗੁਪਤਾ ਆਪਣੇ ਵੱਲੋਂ ਵਧਾਈਆਂ ਦਿੰਦਾ, ਆਪਣੇ ਬੀਜੇਪੀ ਪਾਰਟੀ ਵੱਲੋਂ ਵਧਾਈਆਂ ਦਿੰਦਾ, ਸਾਰੇ ਮੰਡਲ ਵੱਲੋਂ ਵਧਾਈਆਂ ਦਿੰਦਾ। ਦੇਖੋ, ਅੱਜ ਹਰਿਆਣੇ ਦੀ ਜੋ ਸਰਕਾਰ ਬਣੀ ਹੈ, ਅਸੀਂ ਆਉਣ ਵਾਲੀਆਂ ਦਿੱਲੀ ਦੀ ਸਰਕਾਰ ਨੂੰ ਦੇਖ ਰਹੇ ਹਾਂ, ਉੱਥੇ ਵੀ ਅਸੀਂ ਸਰਕਾਰ ਬਣਾਵਾਂਗੇ। ਔਰ ਜੰਮੂ ਦੇ ਵਿੱਚ ਦੇਖੋ, ਸਾਡੀਆਂ ਸੀਟਾਂ ਵਧੀਆ ਨੇ ਬੀਜੇਪੀ ਦੀਆਂ, ਉੱਥੇ ਵੀ ਸਰਕਾਰ ਬਣਾਵਾਂਗੇ। ਅਸੀਂ ਆਉਣ ਵਾਲਾ ਟਾਈਮ ਦੇਖ ਰਹੇ ਹਾਂ, ਅਸੀਂ ਦੋ ਹਜ਼ਾਰ ਸਤਾਈ ਨੂੰ ਦੇਖ ਰਹੇ ਹਾਂ, ਅਸੀਂ ਪੰਜਾਬ ਦੇ ਵਿੱਚ ਵੀ ਸਰਕਾਰ ਬਣਾਵਾਂਗੇ। ਇਹ ਪੂਰੀ ਕੋਸ਼ਿਸ਼ ਜਾਰੀ ਹੈ ਵੀ ਅਸੀਂ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ ਔਰ ਇਹ ਹੋ ਕੇ ਰਹੂਗਾ, ਬੀਜੇਪੀ ਦੀ ਸਰਕਾਰ ਬਣ ਕੇ ਰਹੂਗੀ।
ਪਰ ਇਹ ਲੱਗਦਾ ਵੀ ਬੀਜੇਪੀ ਹੂੰ
ਨਾਰਾਜ਼ਗੀਆਂ ਕੁਝ ਨਹੀਂ ਹੁੰਦੀਆਂ ਹੈ, ਹਰੇਕ ਨੂੰ ਕੰਮ ਵੰਡੇ ਹੋਏ ਨੇ, ਕੰਮ ਆਪਣਾ ਆਪਣਾ ਕਰਨਾ, ਨਾਰਾਜ਼ਗੀ ਕੁਝ ਨਹੀਂ ਹੁੰਦੀ ਹੈ।
ਓਕੇ,
ਪਾਰਟੀ ਨੇ ਦੇਖਣਾ, ਪਾਰਟੀ ਦਾ ਕੰਮ ਹੈ, ਪਾਰਟੀ ਲਈ ਉਹ ਕੰਮ ਕਰਨਾ, ਕਿਸੇ ਨੂੰ ਕੋਈ ਤਨਖਾਹ ਨਹੀਂ ਲੱਗੀ ਹੋਈ, ਨਾਰਾਜ਼ਗੀ ਕਾਹਦੀ ਹੈ ਉਹਦੇ 'ਚ?
ਠੀਕ ਹੈ।
ਠੀਕ ਹੈ ਜੀ, ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨੇ, ਹਰੇਕ ਨੇ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀ।
ਜਿ- ਜਿਵੇਂ ਐਮਪੀ ਦੀ ਇਲੈਕਸ਼ਨ ਤੋਂ ਪਹਿਲਾਂ ਇਹ ਦੇਖਣ ਨੂੰ ਆਇਆ ਸੀ ਵੀ ਆਪਸੀ ਥੋੜੀ ਬਹੁਤੀ ਹੋਈ ਹੈ।
ਦੇਖੋ ਜੀ, ਜਦ ਦੋ ਘਰੇ ਭਾਂਡੇ ਹੁੰਦੇ ਨੇ ਖੜਕਦੇ ਹੁੰਦੇ ਨੇ, ਇਹ ਨਹੀਂ ਕੋਈ ਜ਼ਰੂਰੀ ਹੁੰਦਾ, ਇਹ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਹੈ।
ਓਕੇ,
ਦੇਖੋ, ਆਪਸੀ ਘਰ ਦਾ ਭਾਈ ਤਾਂ ਭਾਈ ਉਹ ਰਹਿਣਗੇ।
ਠੀਕ ਹੈ।
ਹਾਂ।